ਬਹੁਤ ਵੱਡੇ ਇਨਾਮ ਦਿੱਤੇ ਜਾਣੇ ਨੇ, ਜਿਹੜੇ ਕਿ ਤੁਹਾਡੇ ਸਾਹਮਣੇ ਖੜੇ ਨੇ। ਜਿਹੜਾ ਕਿ ਮੋਟਰਸਾਈਕਲ ਆ, ਇਹ ਸਾਡੇ ਮਨਜਿੰਦਰ ਬਾਈ ਗੁਰਦਿੱਤ ਗੋਟ ਫਾਰਮ ਵਾਲੇ। ਜਿਹੜੀ ਕਿ ਸਕੂਟਰੀ ਆ, ਇਹ ਹੈਗੀ ਆ ਜੀ ਸਾਡੇ ਅਸਲਮ ਖਾਨ ਮੋਗਾ ਜੀ। ਇਹਨਾਂ ਬੰਨੀਓ 81 ਇਨਾਮ ਦਿੱਤੇ ਜਾਣੇ ਨੇ। ਤੁਸੀਂ ਆਪ ਹਿਸਾਬ ਲਾ ਲਓ, ਕਿਸੇ ਮੇਲੇ ਵਿੱਚ 20 ਤੋਂ 25 ਜਾਂ 30 ਇਨਾਮ ਹੁੰਦੇ ਆ ਸਾਰੀਆਂ ਕੈਟਾਗਰੀਆਂ ਨੂੰ। ਆਪਾਂ 81 ਇਨਾਮ ਦੇਣੇ ਆ ਬੱਕਰੀ ਵਾਲੇ ਵੀਰਾਂ ਨੂੰ।
मैं हिंदी में बात बता देता हूँ। जो अदर स्टेटों में आने वाले जितने भी बंदे हैं, अगर बाय प्लेन आना है वो चंडीगढ़ आएँ, और ट्रेन से आना तो करीब ही लुधियाना है, इधर आएँ। कल को भी आप आ सकते हैं, आपके रहने का, इधर खाने पीने का पूरा पूरा प्रबंध है। अगर कोई जानवर भी लाना चाहता है, जानवर भी ला सकता है।
ਹੋਰ ਮੈਂ ਇੱਕ ਬੇਨਤੀ ਕਰਦੇ ਆ, ਕੋਈ ਵੀ ਮੇਰਾ ਵੀਰ ਭੁੱਲ ਕੇ ਸਿਫਾਰਸ਼ ਵਾਸਤੇ ਫੋਨ ਨਾ ਕਰੇ। ਜਿਹੜਾ ਮੇਰਾ ਦਿਮਾਗ ਆ, ਮੈਂ ਮਾਈਕ ਵਿੱਚ ਬੋਲ ਦੇਣਾ ਉਸ ਬੰਦੇ ਦਾ ਨਾਮ। ਜੇ ਕਿਸੇ ਵੀਰ ਨੇ ਮੈਨੂੰ ਕਿਹਾ ਜੀ ਬਾਬਾ ਜੀ ਆਹ ਕਰ ਦਿਓ, ਆਹ ਕਰ ਦਿਓ, ਅਸੀਂ ਠੋਕ ਕੇ ਨਾਂ ਬੋਲਾਂਗੇ ਵੀ ਆਹ ਬੰਦੇ ਬੇਈਮਾਨੀ ਕਰਾਉਣ ਲਈ ਸਾਨੂੰ ਮਜਬੂਰ ਕਰਦੇ ਨੇ। ਇਸ ਲਈ ਇਨਸਾਫ ਹੋਊਗਾ ਮੁੱਲਾਂਪੁਰ ਦੇ ਮੇਲੇ ਤੇ। ਸਭ ਲਈ ਮੇਲਾ ਬਰਾਬਰ ਆ ਇਹ, ਸਭ ਦਾ ਹੱਕ ਆ। ਮਾਲ ਲੈ ਕੇ ਆਓ ਵੱਧ ਤੋਂ ਵੱਧ, ਜੱਜਾਂ ਨੂੰ ਸਹੁੰ ਖਿਲਾ ਕੇ, ਸਟੇਜ ਦੇ ਉੱਤੇ ਖੜਾ ਕੇ, ਸਾਰੇ ਪਬਲਿਕ ਦੇ ਵਿੱਚ ਉਹਨਾਂ ਦੇ ਇਸ਼ਟ ਦੀ ਸਹੁੰ ਖਿਲਾ ਕੇ ਫਿਰ ਗਰਾਊਂਡ ਵਿੱਚ ਉਤਾਰਾਂਗੇ। ਇਹ ਤੁਹਾਡੇ ਨਾਲ ਵਾਅਦਾ ਸਾਡਾ। ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰੇ ਸਤਿ ਸ੍ਰੀ ਅਕਾਲ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਪ੍ਰਵਾਨ ਕਰਿਓ। ਸਾਰਿਆਂ ਨੂੰ ਖੁਸ਼ੀਆਂ ਦਾ ਦਿਨ, ਜੋ ਕਿ ਕਾਫੀ ਮਹੀਨਿਆਂ ਤੋਂ ਪਿਛਲੇ ਸਾਲ ਦਾ ਐਲਾਨ ਕੀਤਾ ਹੋਇਆ ਸੀ ਵੀ ਪਿਛਲੇ ਸਾਲ ਨਾਲੋਂ ਵੱਡਾ ਮੇਲਾ 2024 ਦੇ ਵਿੱਚ ਕਰਵਾਇਆ ਜਾਊਗਾ। ਉਹ ਦਿਨ ਆ ਚੁੱਕਾ ਵੀਰੇ। ਅੱਜ 23 ਤਰੀਕ ਆ, ਵੀਡੀਓ ਪਾ ਰਹੇ ਆ, ਕੱਲ ਦਾ ਦਿਨ ਵਿਚਾਲੇ ਆ। 25 ਤਰੀਕ ਦਿਨ ਸੋਮਵਾਰ ਨੂੰ ਬੱਕਰਾ ਮੰਡੀ ਪਿੰਡ ਮੁੱਲਾਂਪੁਰ ਜ਼ਿਲ੍ਹਾ ਲੁਧਿਆਣਾ ਵਿਖੇ, ਜਿਹੜਾ ਕਿ ਹਰ ਸ਼ਨੀਵਾਰ ਨੂੰ ਮੰਡੀ ਲੱਗਦੀ ਆ, ਇਸ ਮੰਡੀ ਬੰਨੀਓ ਤੇ NRI ਵੀਰਾਂ ਬੰਨੀਓ ਸਾਡੇ ਮਨਜਿੰਦਰ ਸਿੰਘ ਜੀ, ਰਵਿੰਦਰ ਸਿੰਘ ਜੀ ਤੇ ਟਿੰਮੀ ਬਾਈ ਸਾਡੇ ਅਸਲਮ ਖਾਨ ਮੋਗਾ ਜੀ, ਜਿਹੜੇ ਭਲਵਾਨਾਂ ਵਰਗੇ ਨੇ, ਜਿੱਥੇ ਮਰਜ਼ੀ ਲਾ ਦਈਏ ਉੱਥੇ ਹੀ ਖੜ ਜਾਂਦੇ ਨੇ। ਬਾਕੀ ਸਾਡੇ ਬਾਈ ਜੀ ਇੰਗਲੈਂਡ ਤੋਂ ਸਪੈਸ਼ਲ ਆਏ ਨੇ ਮੇਲੇ ਦੇ ਲਈ ਤੇ ਇਹਨਾਂ ਵੱਲੋਂ ਬਹੁਤ ਵੱਡੇ ਸਪਾਂਸਰ ਕੀਤਾ ਗਿਆ ਮੇਲੇ ਨੂੰ। ਬਹੁਤ ਵੱਡੇ ਇਨਾਮ ਦਿੱਤੇ ਜਾਣੇ ਨੇ, ਜਿਹੜੇ ਕਿ ਤੁਹਾਡੇ ਸਾਹਮਣੇ ਖੜੇ ਨੇ। ਜਿਹੜਾ ਕਿ ਮੋਟਰਸਾਈਕਲ ਆ, ਇਹ ਸਾਡੇ ਮਨਜਿੰਦਰ ਬਾਈ ਗੁਰਦਿੱਤ ਗੋਟ ਫਾਰਮ ਵਾਲੇ। ਜਿਹੜੀ ਕਿ ਸਕੂਟਰੀ ਆ, ਇਹ ਹੈਗੀ ਆ ਜੀ ਸਾਡੇ ਅਸਲਮ ਖਾਨ ਮੋਗਾ ਜੀ। ਇਹਨਾਂ ਬੰਨੀਓ ਤੇ ਬਾਕੀ ਜਿਹੜੇ 80 ਇਨਾਮ ਨੇ ਉਹ ਸਾਰੀ ਮੰਡੀ ਬੰਨੀਓ, ਕਿਸੇ ਇੱਕ ਬੰਨੀਓ ਨਹੀਂ, NRI ਵੀਰਾਂ ਬੰਨੀਓ ਤੇ ਸਾਰੀ ਮੰਡੀ ਬੰਨੀਓ, ਪਾਲੀ ਤੇ ਵਪਾਰੀ ਵੀਰਾਂ ਬੰਨੀਓ। ਮੈਂ ਬੇਨਤੀ ਕਰਦਾ ਕਿ 25 ਤਰੀਕ ਦਿਨ ਸੋਮਵਾਰ ਨੂੰ ਪਿੰਡ ਮੁੱਲਾਂਪੁਰ ਦਾਖਾ ਜ਼ਿਲ੍ਹਾ ਲੁਧਿਆਣਾ ਵਿਖੇ ਆਪੋ ਆਪਣੇ ਜਾਨਵਰ ਲੈ ਕੇ ਆਉਣੇ ਆ। ਜਾਨਵਰਾਂ ਦੀ ਕੈਟਾਗਰੀਆਂ ਧਿਆਨ ਨਾਲ ਸੁਣ ਲੈਣ ਮੇਰੇ ਵੀਰ। ਲਾਈਵ ਚੱਲ ਰਿਹਾ, ਉਸ ਤੋਂ ਬਾਅਦ ਵੀਡੀਓ ਪੈਣਗੀਆਂ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ। ਸਾਰੇ ਧਿਆਨ ਨਾਲ ਵੀਡੀਓ ਸੁਣਿਆ ਕਰੋ। ਕਈ ਵੀਰ ਸਾਨੂੰ ਬਾਅਦ ਵਿੱਚ ਫੋਨ ਕਰਦੇ ਆ, ਵੀਡੀਓ ਨਹੀਂ ਧਿਆਨ ਨਾਲ ਸੁਣਦੇ। ਸਭ ਤੋਂ ਪਹਿਲਾਂ ਕੱਚੇ ਖੀਰੇ ਬੱਚੇ, ਭਾਵੇਂ ਇੱਕ ਦਿਨ ਦਾ ਬੱਚਾ ਹੋਵੇ, ਕੱਚਾ ਖੀਰਾ 15 ਕਿਲੋ weight ਤੱਕ ਦਾ, ਉਹ ਪਹਿਲੀ ਕੈਟਾਗਰੀ ਪੱਠ ਤੇ ਬੱਕਰੇ ਛੋਟੇ। ਉਸ ਤੋਂ ਬਾਅਦ 15 ਤੋਂ 30 ਕਿਲੋ ਤੱਕ ਦੇ ਦੂਜੀ ਕੈਟਾਗਰੀ ਪੱਠ ਤੇ ਬੱਕਰੇ। ਉਸ ਤੋਂ ਬਾਅਦ 30 ਕਿਲੋ ਤੋਂ ਓਪਨ ਪੱਠਾਂ ਤੇ ਬੱਕਰੇ ਤੀਜੀ ਕੈਟਾਗਰੀ। ਚੌਥੀ ਕੈਟਾਗਰੀ ਦੋ ਦੰਦ ਪੱਠਾਂ, ਦੋ ਦੰਦ ਬੱਕਰੇ।
ਪੰਜਵੀਂ ਕੈਟਾਗਰੀ ਚਾਰ ਦੰਦ ਤੇ ਛੇ ਦੰਦ ਪੱਠਾਂ, ਚਾਰ ਦੰਦ ਛੇ ਦੰਦ ਬੱਕਰੇ, ਇਹ ਸਾਂਝਾ ਮੁਕਾਬਲਾ ਹੋਊਗਾ ਚਾਰ ਦੰਦ ਤੇ ਛੇ ਦੰਦ ਦਾ। ਛੇ ਦੰਦ ਤੱਕ ਜਿਹੜੀ ਐਂਟਰੀ ਫੀਸ ਆ ਵੀਰੇ 700 ਰੁਪਈਆ ਹੋਊਗੀ। ਤੇ ਉਸ ਤੋਂ ਬਾਅਦ ਅੱਠ ਦੰਦ ਬੱਕਰੇ, ਜਿਨ੍ਹਾਂ ਦਾ ਪਹਿਲਾ ਇਨਾਮ ਮੋਟਰਸਾਈਕਲ ਆ ਖੜਾ ਜੀ ਤੁਹਾਡੇ ਸਾਹਮਣੇ। ਕੋਈ ਸ਼ੱਕ ਨਾ ਰੱਖਿਓ ਵੀ ਪਤਾ ਨਹੀਂ ਮੁੱਲਾਂਪੁਰ ਮੋਟਰਸਾਈਕਲ ਦੇਣਾ ਜਾਂ ਨਹੀਂ ਦੇਣਾ। ਮੋਟਰਸਾਈਕਲ ਸਾਹਮਣੇ ਖੜਾ, ਪਹਿਲਾ ਇਨਾਮ ਪਲੈਟੀਨਾ ਮੋਟਰਸਾਈਕਲ ਆ। ਦੂਜਾ ਇਨਾਮ LCD 32 ਇੰਚੀ ਬਾਈ ਟਿੰਮੀ ਵਿਰਸਾ ਗੋਟ ਫਾਰਮ ਤਰਨਤਾਰਨ ਇੰਗਲੈਂਡ ਵਾਲਿਆਂ ਬੰਨੀਓ। ਤੇ ਇਸੇ ਤਰ੍ਹਾਂ ਹੀ ਤੀਜਾ ਇਨਾਮ ਆ ਜੀ ਮੈਕਸੀ ਗ੍ਰਾਈਂਡਰ। ਚੌਥਾ, ਪੰਜਵਾਂ, ਛੇਵਾਂ ਇਨਾਮ ਬਜਾਜ ਦੇ ਪੱਖੇ। ਛੇ ਇਨਾਮ ਅੱਠ ਦੰਦ ਬੱਕਰਿਆਂ ਨੂੰ ਦਿੱਤੇ ਜਾਣੇ ਆ। ਛੇ ਦੰਦੀ ਬੱਕਰੀਆਂ ਨੂੰ ਪਹਿਲਾ ਇਨਾਮ ਸਕੂਟਰੀ, ਦੂਜਾ LCD, ਤੀਜਾ ਮੈਕਸੀ, ਚੌਥਾ, ਪੰਜਵਾਂ, ਛੇਵਾਂ ਪੱਖਾ। ਇਹਨਾਂ ਦੀ ਐਂਟਰੀ ਫੀਸ ਅੱਠ ਦੰਦ ਦੀ 1000 ਰੁਪਇਆ ਹੋਊਗੀ। ਲੰਗਰ ਪਾਣੀ ਦਾ ਪੂਰਾ ਫੁੱਲ ਪ੍ਰਬੰਧ ਹੋਊਗਾ। ਸਾਰੇ ਦਲਾਲਾਂ ਦਾ ਮਾਣ ਸਨਮਾਨ ਕੀਤਾ ਜਾਊਗਾ ਤੇ ਵੱਧ ਤੋਂ ਵੱਧ ਪਾਲੀ ਜਿਹੜੇ ਪੁਰਾਣੇ, ਜਿਹੜੇ ਕਿ 2-200 ਭੇਡ, 2-200 ਬੱਕਰੀ ਰੱਖਣ ਵਾਲੇ ਇਸ ਇਲਾਕੇ ਵਿੱਚ ਸਾਡੇ ਅੱਜ ਉਹ ਘਰੇ ਬੈਠੇ ਨੇ, ਬੱਕਰੀਆਂ ਨਹੀਂ ਚਾਰਦੇ, ਉਹ ਆਪਣੇ ਹੁਣ ਬੁਢੇਪੇ ਦਾ ਆਨੰਦ ਮਾਣਦੇ ਆ। ਕੁਝ ਕੁ ਪਾਲੀਆਂ ਦਾ ਵੀ ਇੱਥੇ ਮਾਣ ਸਨਮਾਨ ਕੀਤਾ ਜਾਊਗਾ। ਜਿਹੜਾ ਮਾਣ ਸਨਮਾਨ ਆ ਉਹ ਸਾਰਾ ਮੰਡੀ ਬੰਨੀਓ, Gurdutt goat farm, Virsa goat farm ਅਤੇ ਅਸਲਮ ਖਾਨ ਮੋਗੇ ਬੰਨੀਓ ਕੀਤਾ ਜਾਊਗਾ। ਸਾਰੇ ਵੀਰਾਂ ਨੂੰ ਬੇਨਤੀ ਆ ਕਿ 25 ਤਰੀਕ ਦਿਨ ਸੋਮਵਾਰ ਨੂੰ 10 ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਬੱਕਰੇ, ਬੱਕਰੀਆਂ, ਪੱਠਾਂ ਤੇ ਛੋਟੇ ਬੱਚੇ ਲੈ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। 10:30 ਵਜੇ ਕੱਚੇ ਖੀਰਿਆਂ ਦਾ ਰਿੰਗ ਸ਼ੁਰੂ ਹੋਊਗਾ। ਦੋ ਰਿੰਗ ਹੋਣਗੇ, ਵੱਡੀਆਂ ਸਟੇਜਾਂ ਲੱਗਣਗੀਆਂ, ਢੋਲ ਢਮੱਕੇ ਦੇ ਨਾਲ ਇਹ ਜਿਹੜਾ ਮੇਲਾ ਵਾ ਸਟਾਰਟ ਹੋਊਗਾ ਤੇ ਪੂਰਾ ਵਧੀਆ ਮੇਲਾ ਹੋਊਗਾ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਦੁਨੀਆ ਦਾ, ਮੈਂ ਨਹੀਂ ਕਹਿੰਦਾ ਕਿ ਇਕੱਲਾ ਇੰਡੀਆ ਦਾ, ਅੱਜ ਅਸੀਂ ਦੱਸਣ ਲੱਗੇ ਆ ਤੁਹਾਨੂੰ ਕਿ ਦੁਨੀਆ ਦਾ ਸਭ ਤੋਂ ਵੱਡਾ ਮੇਲਾ ਬੱਕਰੀਆਂ ਦਾ, ਜਿਹਦੇ ਵਿੱਚ 81 ਇਨਾਮ ਦਿੱਤੇ ਜਾਣੇ ਨੇ। ਤੁਸੀਂ ਆਪ ਹਿਸਾਬ ਲਾਓ, ਕਿਸੇ ਮੇਲੇ ਵਿੱਚ 20 ਤੋਂ 25 ਜਾਂ 30 ਇਨਾਮ ਹੁੰਦੇ ਆ ਸਾਰੀਆਂ ਕੈਟਾਗਰੀਆਂ ਨੂੰ। ਆਪਾਂ 81 ਇਨਾਮ ਦੇਣੇ ਆ ਬੱਕਰੀ ਵਾਲੇ ਵੀਰਾਂ ਨੂੰ। ਇਹ ਬੱਕਰੀਆਂ ਦੇ ਮੁਕਾਬਲੇ ਜਿਹੜੇ ਹੋਣੇ ਆ ਉਹਨਾਂ ਨੂੰ ਇਨਾਮ ਆ। ਜਿਹੜੇ ਮਾਨ ਸਨਮਾਨ ਕਰਨੇ ਆ ਦਲਾਲ ਵੀਰਾਂ ਦੇ, ਪਾਲੀ ਵੀਰਾਂ ਦੇ, ਉਹ ਸੈਂਕੜਾ ਪਾਰ ਕਰਨਗੇ। ਤੇ ਇਸ ਲਈ ਬੇਨਤੀ ਆ ਵੀਰੋ, ਕੋਈ ਖੁੰਝ ਨਾ ਜਾਇਓ, ਬਾਅਦ ਵਿੱਚ ਮਨ ਵਿੱਚ ਪਛਤਾਵਾ ਨਾ ਰਵੇ ਕਿ ਅਸੀਂ ਤਾਂ ਯਾਰ ਜਾਣਾ ਸੀਗਾ, ਅਸੀਂ ਕੁਛ ਨਾ ਕੁਛ ਲੈ ਕੇ ਆਉਂਦੇ, ਸਾਡੇ ਕੋਲੇ ਬੱਕਰੀ ਵਧੀਆ ਸੀ, ਸਾਡੇ ਕੋਲੇ ਬੱਕਰਾ ਵਧੀਆ ਸੀ। ਇਸ ਲਈ ਬੇਨਤੀ ਆ 25 ਤਰੀਕ ਦਿਨ ਸੋਮਵਾਰ ਪਿੰਡ ਮੁੱਲਾਂਪੁਰ, ਜ਼ਿਲ੍ਹਾ ਲੁਧਿਆਣਾ, ਵੱਧ ਤੋਂ ਵੱਧ ਪਹੁੰਚੋ। ਬਹੁਤ ਬਹੁਤ ਧੰਨਵਾਦ। ਬਾਕੀ ਸਾਡੇ ਅਸਲਮ ਖਾਨ ਮੋਗਾ ਜੀ।
ਬਸ ਬਾਕੀ ਆ ਰਿਆਸਤ ਖਾਨ ਜੀ ਆ ਗਏ ਜੀ, ਰਿਆਸਤ ਖਾਨ ਹੀ ਬੋਲਣਗੇ।
ਰਿਆਸਤ ਖਾਨ ਜੀ ਇੱਥੇ ਆ ਜਾਓ, ਮਾਈਕ ਇੱਧਰ ਲੱਗੇ ਹੋਏ ਆ।
ਜੋ ਆਪਣੇ ਹਿਮਾਚਲ ਤੋਂ ਵੀ ਜਾਨਵਰ ਆਉਣੇ ਆ ਔਰ ਅਦਰ ਸਟੇਟਾਂ ਤੋਂ ਵੀ ਜਾਨਵਰ ਆਉਣੇ, ਉਹਨਾਂ ਦੀ ਐਂਟਰੀ ਆਪਾਂ ਫ੍ਰੀ ਕੀਤੀ ਹੋਈ ਆ। ਉਹਨਾਂ ਦਾ ਕਾਰਨ ਇਹੀ ਆ ਵੀ ਚਲੋ ਏਡੀ ਦੂਰੋਂ ਬੰਦਿਆਂ ਨੇ ਆਪਣੇ ਜਾਨਵਰ ਲੈ ਕੇ ਆਉਣੇ ਆ। ਵੈਸੇ ਤਾਂ ਸਾਡੇ ਕੋਲ ਜਿਹੜੇ ਬਾਹਰ ਅਦਰ ਸਟੇਟਾਂ ਵਿੱਚੋਂ, मैं हिंदी में बात बता देता हूँ, जो अदर स्टेटों में आने वाले जितने भी बंदे हैं, अगर बाय प्लेन आना है वो चंडीगढ़ आएँ और ट्रेन से आना तो करीब ही लुधियाना है, इधर आएँ। कल को भी आप आ सकते हैं, आपके रहने का, इधर खाने पीने का पूरा पूरा प्रबंध है। अगर कोई जानवर भी लाना चाहता है, जानवर भी ला सकता है। धन्यवाद।
ਕੱਲ ਨੂੰ ਟੈਂਟ ਲੱਗਣੇ ਸ਼ੁਰੂ ਹੋ ਜਾਣੇ ਨੇ ਸਵੇਰੇ।
ਬਾਕੀ ਤੁਹਾਨੂੰ ਦੱਸ ਦਈਏ ਕਿ ਖਰੀਦ ਵੇਚ ਵੀ ਚੱਲੂਗੀ। ਜਿਹੜੇ ਬਾਹਰੋਂ ਵਪਾਰੀ ਆਉਣੇ ਆ, ਜੇ ਕਿਸੇ ਨੇ ਵਧੀਆ ਮਾਲ ਖਰੀਦਣਾ, ਮੇਲੇ ਵਾਲੇ ਦਿਨ ਖਰੀਦ ਵੀ ਸਕਦੇ ਹੋ।
ਠੀਕ ਹੈ ਜੀ, ਠੀਕ।
ਲੰਗਰ ਪਾਣੀ ਪੂਰਾ ਵਧੀਆ ਪ੍ਰਬੰਧ ਹੋਊਗਾ ਜੀ। ਦਾਲ ਪ੍ਰਸ਼ਾਦਾ, ਚੌਲ, ਸਭ ਕੁਝ ਬਣੂਗਾ, ਸਲਾਦ ਵਗੈਰਾ, ਪੂਰੀ ਕੰਡੇਦਾਰ ਚਾਹ ਸਾਰੀ ਦਿਹਾੜੀ ਚੱਲੂਗੀ।
ਵਾਹ ਜੀ, ਰੰਗ ਲਾ ਕੇ ਫਿਰ ਤਾਂ।
ਕੋਈ ਇਹ ਨਾ ਭੁਲੇਖਾ ਰੱਖੇ ਕਿ ਜਾ ਕੇ ਸਾਨੂੰ ਰੋਟੀ ਪਾਣੀ ਮੁੱਲ ਦਾ ਖਾਣਾ ਪਊ। ਜੋ ਗੁਰੂ ਦੀ ਮਰਜ਼ਾਦਾ ਵਾ, ਪਰਮਾਤਮਾ ਬੰਨਿਓ ਚੱਲੀ ਆਉਂਦੀ ਆ, ਉਹ ਲੰਗਰ ਪਾਣੀ ਸਭ ਲਈ ਬਰਾਬਰ ਚੱਲੂਗਾ, ਕਿਸੇ ਨੂੰ ਜਵਾਬ ਨਹੀਂ ਹੋਊਗਾ, ਖੁੱਲਾ ਲੰਗਰ ਪਾਣੀ ਚੱਲੂਗਾ।
ਖੁੱਲੇ ਭੰਡਾਰੇ ਨੇ ਬਾਬੇ ਦੇ।
ਵਾਹ ਜੀ ਵਾਹ ਬਾਬਾ ਜੀ, ਬਾਬੇ ਦੇ।
ਹਾਂਜੀ, ਬਹੁਤ ਬਹੁਤ ਧੰਨਵਾਦ।
ਓਕੇ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਬਾਕੀ ਸਿਆਲ ਦਾ ਮਹੀਨਾ, ਚਾਹ ਤਾਂ ਜ਼ਰੂਰ ਚਾਹੀਦੀ ਆ ਬਾਬਾ ਜੀ।
ਚਾਹ ਤਾਂ ਤਿੰਨ।
ਬਾਕੀ ਤੁਹਾਡੇ ਚੈਨਲ ਜਰੀਏ ਅਸੀਂ ਬੇਨਤੀ ਕਰ ਦਈਏ, ਕਿਉਂਕਿ ਲਾਈਵ ਚੱਲ ਰਿਹਾ ਵਾ, ਲਾਸਟ ਗੱਲ ਕਹਿਣ ਲੱਗੇ ਆ। ਇਹ ਜਿਹੜੇ ਬੱਕਰੀਆਂ ਵਾਲੇ ਵੀਰ ਆ, ਇਹ ਮੇਲੇ ਅਸੀਂ ਕਿਉਂ ਕਰਾਉਣ ਲੱਗੇ ਆ? ਮੇਲੇ ਆਪਾਂ ਕਾਹਤੇ ਕਰਾਉਣ ਲੱਗੇ ਆ? ਇਹਨਾਂ ਦਾ ਕੋਈ ਕਾਰਨ ਆ। ਜਿਹੜੀ ਸਾਡੀ ਪੰਜਾਬ ਦੀ ਬਰੀਡ ਆ ਨਾ, ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਜਿੱਥੇ ਮਰਜ਼ੀ ਘੁੰਮ ਲਓ, ਸਾਡੇ ਪੰਜਾਬ ਦੀ ਬੱਕਰੀ ਵਰਗੀ ਦੁਨੀਆ ਤੇ ਬੱਕਰੀ ਹੈ ਨਹੀਂ।
ਸ਼ਾਬਾਸ਼, ਠੀਕ।
ਪਰ ਅੱਜ ਅਸੀਂ ਇਹਨੂੰ ਖਤਮ ਕਰੀ ਜਾਂਦੇ ਆ। ਇਹ ਮੇਲਿਆਂ ਦੀ ਬਦੌਲਤ ਅੱਜ ਜਿਹੜੀ ਇਹ ਬਰੀਡ ਆ ਬਚ ਰਹੀ ਆ, ਲੋਕੀ ਇਹਨੂੰ ਘਰੇ ਸਾਂਭਣ ਲੱਗ ਗਏ ਨੇ। ਅਸੀਂ ਉਹਨਾਂ ਲੋਕਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਵੱਡੇ ਫਾਰਮ ਖੋਲੇ ਨੇ। ਜਿਸ ਤਰ੍ਹਾਂ ਸਾਡੇ ਕੋਲੇ ਸਾਡੇ ਬਾਈ ਮਨਜਿੰਦਰ ਸਿੰਘ ਜੀ ਬਰਮੀ ਗੁਰਦਿੱਤ ਗੋਟ ਫਾਰਮ ਵਾਲੇ, ਜਿਹੜੇ ਕਿ ਇੰਗਲੈਂਡ ਦੇ ਵਿੱਚੋਂ ਕੱਲ ਸਾਡੇ ਕੋਲੇ ਪਹੁੰਚੇ ਆ। ਅਸੀਂ 2 ਦਿਨ ਪਹਿਲਾਂ ਇਹਨਾਂ ਨੂੰ ਕਾਲ ਕੀਤੀ ਵੀ ਬਾਈ ਜੀ ਤੁਸੀਂ ਆਉਣਾ, ਤਾਂ ਉਸੇ ਦਿਨ ਹੀ ਇਹ ਟਿਕਟ ਕਰਾ ਕੇ ਸਾਡੇ ਕੋਲੇ ਪਹੁੰਚੇ ਨੇ। ਅਸੀਂ ਸਾਰੀ ਮੰਡੀ ਦੀ ਕਮੇਟੀ ਬੰਨੀਓ, ਸਾਰਾ ਮੇਲਾ ਕਮੇਟੀ ਬੰਨੀਓ ਤੇ ਸਾਰੀ ਮੰਡੀ ਬੰਨੀਓ ਦਿਲ ਦੀਆਂ ਗਹਿਰਾਈਆਂ ਵਿੱਚੋਂ ਇਹ ਵੀਰ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਇੱਕ ਮੋਟਰਸਾਈਕਲ ਅਤੇ ਨਗਦ ਰਾਸ਼ੀ ਮੇਲੇ ਵਾਸਤੇ ਸਾਨੂੰ ਦਿੱਤੀ ਆ। ਹੋਰ ਵੀ ਵੀਰਾਂ ਨੇ, ਜੇ ਕਿਸੇ ਨੇ ਇਸ ਮੇਲੇ ਵਿੱਚ ਹਿੱਸਾ ਪਾਉਣਾ ਤੇ ਉਹ ਆਪਣਾ ਪਾ ਸਕਦੇ ਨੇ। ਸਿੱਧਾ ਇਨਾਮ ਕਿਸੇ ਨੂੰ ਦੇਣਾ, ਕਿਸੇ ਦਾ ਮਾਨ ਸਨਮਾਨ ਕਰਨਾ, ਉਹ ਵੀਰ ਨੂੰ ਕੋਈ ਰੋਕ ਟੋਕ ਨਹੀਂ। ਕਿਸੇ ਗਰੀਬ ਦਾ ਮਾਨ ਸਨਮਾਨ ਕਰਨਾ ਉਹ ਸਿੱਧਾ ਕਰ ਸਕਦੇ ਨੇ। ਇਹ ਮੇਲਾ ਗਰੀਬਾਂ ਵਾਸਤੇ ਚਾਲੂ ਕੀਤਾ ਗਿਆ। ਵੈਸੇ ਮੇਲਾ ਸਾਡਾ ਪੰਜਵਾਂ ਵਾ, ਪਰ ਅਸੀਂ ਇਹਨੂੰ ਦੂਜਾ ਹੀ ਗਿਣਦੇ ਹਾਂ, ਕਿਉਂਕਿ ਵੱਡੀ ਪੱਧਰ ਤੇ ਅਸੀਂ ਦੂਜਾ ਮੇਲਾ ਕਰਾ ਰਹੇ ਹਾਂ। ਵੈਸੇ ਅਸੀਂ ਇਹ ਪੰਜਵਾਂ ਮੇਲਾ ਕਰਾ ਰਹੇ ਹਾਂ ਮੁੱਲਾਂਪੁਰ ਦੀ ਧਰਤੀ ਤੇ। ਸਾਡੀ ਮੰਡੀ ਨੂੰ 3 ਸਾਲ ਤੋਂ ਉੱਤੇ ਹੋ ਗਏ ਲੱਗਦੀ ਨੂੰ। 3 ਸਾਲਾਂ ਵਿੱਚ ਅਸੀਂ 5 ਮੇਲੇ ਕਰਾ ਚੁੱਕੇ ਹਾਂ। ਇਹ ਐਤਕੀ ਪੰਜਵਾਂ ਮੇਲਾ 25 ਤਰੀਕ ਨੂੰ ਹੋਣ ਜਾ ਰਿਹਾ, ਜਿਹਦੀਆਂ ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਤੇ ਨੇ। ਤੁਸੀਂ ਦੇਖੋਗੇ ਕੱਲ ਨੂੰ ਇਸ ਵੇਲੇ ਇੱਥੇ ਪੂਰੀਆਂ ਰੌਣਕਾਂ ਲੱਗੀਆਂ ਹੋਣਗੀਆਂ। ਪਰਸੋਂ ਨੂੰ ਮੇਲੇ ਦੀ ਫੁੱਲ ਤਿਆਰੀ ਆ ਸਾਡੀ। ਅਸੀਂ 1 ਮਿੰਟ ਵੀ ਕਿਸੇ ਦੀ ਵੇਟ ਨਹੀਂ ਕਰਨੀ। ਹੋਰ ਮੈਂ ਇੱਕ ਬੇਨਤੀ ਕਰਦੇ ਹਾਂ, ਕੋਈ ਵੀ ਮੇਰਾ ਵੀਰ ਭੁੱਲ ਕੇ ਸਿਫਾਰਸ਼ ਵਾਸਤੇ ਫੋਨ ਨਾ ਕਰੇ। ਜਿਹੜਾ ਮੇਰਾ ਦਿਮਾਗ ਆ, ਮੈਂ ਮਾਈਕ ਵਿੱਚ ਬੋਲ ਦੇਣਾ ਉਸ ਬੰਦੇ ਦਾ ਨਾਮ। ਜੇ ਕਿਸੇ ਵੀਰ ਨੇ ਮੈਨੂੰ ਕਿਹਾ ਜੀ ਬਾਬਾ ਜੀ ਆਹ ਕਰ ਦਿਓ, ਆਹ ਕਰ ਦਿਓ, ਅਸੀਂ ਠੋਕ ਕੇ ਨਾਂ ਬੋਲਾਂਗੇ ਵੀ ਆਹ ਬੰਦੇ ਬੇਈਮਾਨੀ ਕਰਾਉਣ ਲਈ ਸਾਨੂੰ ਮਜਬੂਰ ਕਰਦੇ ਨੇ।
ਇਸ ਲਈ ਇਨਸਾਫ ਹੋਊਗਾ ਮੁੱਲਾਂਪੁਰ ਦੇ ਮੇਲੇ ਤੇ। ਸਭ ਲਈ ਮੇਲਾ ਬਰਾਬਰ ਆ, ਇਹ ਸਭ ਦਾ ਹੱਕ ਆ। ਮਾਲ ਲੈ ਕੇ ਆਓ ਵੱਧ ਤੋਂ ਵੱਧ, ਜੱਜਾਂ ਨੂੰ ਸਹੁੰ ਖੜਾ ਕੇ, ਸਟੇਜ ਦੇ ਉੱਤੇ ਖੜਾ ਕੇ, ਸਾਰੇ ਪਬਲਿਕ ਦੇ ਵਿੱਚ ਉਹਨਾਂ ਦੇ ਇਸ਼ਟ ਦੀ ਸਹੁੰ ਖੜਾ ਕੇ ਫਿਰ ਗਰਾਊਂਡ ਵਿੱਚ ਉਤਾਰਾਂਗੇ। ਇਹ ਤੁਹਾਡੇ ਨਾਲ ਵਾਅਦਾ ਸਾਡਾ।
ਧੰਨਵਾਦ ਜੀ ਬਾਬਾ ਜੀ ਦਾ ਬਹੁਤ ਬਹੁਤ। ਨਿਹਾਲ।
ਸਤਿ ਸ੍ਰੀ ਅਕਾਲ।
ਵਾਹ ਜੀ ਵਾਹ ਬਾਬਾ ਜੀ, ਨਜ਼ਾਰਾ ਲਿਆ।
ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ।
ਜੀ ਆਇਆਂ ਨੂੰ ਜੀ, ਜੀ।